ਸਤਿ ਸ਼੍ਰੀ ਅਕਾਲ, mkgurbani ਤੇ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਆ। ਕਿਨਾਰਾ ਨਾ ਮਿਲੇ ਮੈਨੂੰ ਤਾਂ ਕੋਈ ਗੱਲ ਨਹੀਂ, ਪਰ ਮੈਂ ਕਿਸੇ ਨੂੰ ਡੁਬੋ ਕੇ ਤੈਰਨਾ ਨਹੀਂ ਚਾਹੁੰਦਾ। ਗੁੱਸਾ ਇੱਕ ਇਹੋ ਜਿਹਾ ਹਥਿਆਰ ਹੈ ਜੋ ਤੁਹਾਡਾ ਹੁੰਦੇ ਹੋਏ ਵੀ ਤੁਹਾਡੇ ਤੇ ਹੀ ਵਾਰ ਕਰਦਾ ਹੈ। ਲੋਕਾਂ ਨੇ ਦੱਸਿਆ ਕਿ ਵਕਤ ਬਦਲ ਜਾਂਦਾ ਹੈ, ਫਿਰ ਵਕਤ ਨੇ ਦੱਸਿਆ ਕਿ ਲੋਕ ਹੀ ਬਦਲ ਜਾਂਦੇ ਹਨ। ਅੱਜ ਕਰਦਾ ਕਿਸੇ ਨਾਲ ਬੇਈਮਾਨੀਆਂ, ਕੱਲ੍ਹ ਆਹੀ ਦੁੱਖ ਖੁਦ ਵੀ ਜਰੇਗਾ। ਜੇ ਮਨ ਵਿੱਚ ਹੈ ਮੈਲ ਤਾਂ ਗੁਰਦੁਆਰੇ ਜਾ ਕੇ ਕੀ ਕਰੇਗਾ? ਜ਼ਿੰਦਗੀ ਦੇ ਵਿੱਚ ਹਾਰਨਾ ਬਹੁਤ ਜ਼ਰੂਰੀ ਹੈ। ਹਾਰਦਾ ਹੈ ਜਦੋਂ ਬੰਦਾ, ਉਦੋਂ ਮਨ ਰੋਂਦਾ ਹੈ। ਰੋਂਦੇ ਹੋਏ ਬੰਦਾ ਇੰਨਾ ਮਜ਼ਬੂਤ ਹੋ ਜਾਂਦਾ ਹੈ ਕਿ ਦੁਨੀਆ ਦੀ ਸੱਚਾਈ ਤੁਹਾਡੇ ਸਾਹਮਣੇ ਆ ਜਾਂਦੀ ਹੈ, ਕੌਣ ਆਪਣਾ ਹੈ ਤੇ ਕੌਣ ਪਰਾਇਆ ਹੈ। ਸਾਰੇ ਹੀ ਲੋਕ ਉਦੋਂ ਦੂਰ ਭੱਜਣ ਲੱਗ ਜਾਂਦੇ ਹਨ। ਇੱਕ ਇਨਸਾਨ ਨਜ਼ਰਾਂ ਤੋਂ ਉਦੋਂ ਗਿਰਦਾ ਹੈ ਜਦੋਂ ਸੱਚ ਤੁਹਾਨੂੰ ਪਤਾ ਹੋਵੇ ਤੇ ਤੁਹਾਡੇ ਮੂੰਹ ਤੇ ਉਹ ਫੇਰ ਵੀ ਝੂਠ ਬੋਲੀ ਜਾਂਦਾ ਹੋਵੇ। ਲੋਕ ਘੱਟ ਹੋਣ ਤਾਂ ਚੱਲੇਗਾ, ਜ਼ਿੰਦਗੀ ਕੋਈ ਤਮਾਸ਼ਾ ਨਹੀਂ ਜੋ ਭੀੜ ਚਾਹੀਦੀ ਹੈ। ਆਪਣਾ ਤਾਂ ਉਹ ਹੁੰਦਾ ਹੈ ਜਿਸ ਨਾਲ ਗੱਲਾਂ ਖੁੱਲ੍ਹ ਕੇ ਕੀਤੀਆਂ ਜਾ ਸਕਣ, ਨਾ ਕਿ ਸੰਭਲ ਕੇ ਕੀਤੀਆਂ ਜਾ ਸਕਣ। ਜੇ ਖੁਸ਼ ਰਹਿਣਾ ਹੈ ਤਾਂ ਖੁਦ ਨੂੰ ਪੱਥਰ ਬਣਾ ਲਓ। ਜੇ ਮੋਮ ਵਰਗੇ ਕੋਮਲ ਬਣ ਕੇ ਰਹੋਗੇ ਤਾਂ ਲੋਕ ਤੁਹਾਨੂੰ ਪਿਘਲਾ ਕੇ ਟੱਪ ਜਾਣਗੇ। ਰਾਜਿਆਂ ਵਰਗੀ ਜ਼ਿੰਦਗੀ ਜੀਣੀ ਹੈ ਤਾਂ ਰਾਣੀਆਂ ਦੇ ਮਗਰ ਨਾ ਭੱਜੋ, ਭੱਜਣਾ ਹੈ ਤਾਂ ਮਿਹਨਤ ਦੇ ਪਿੱਛੇ ਭੱਜੋ। ਰਾਣੀ ਬਹੁਤ ਖੂਬਸੂਰਤ ਹੈ, ਪਰ ਪੈਸਾ ਬਹੁਤ ਸ਼ਕਤੀਸ਼ਾਲੀ ਹੈ। ਕੋਈ ਵੀ ਤੁਹਾਡਾ ਦੂਜਾ ਜਾਣਾ ਸਾਥ ਨਹੀਂ ਦੇਵੇਗਾ। ਤੁਹਾਨੂੰ ਲੜਨਾ ਵੀ ਖੁਦ ਪਵੇਗਾ ਤੇ ਸੰਭਲਣਾ ਵੀ ਖੁਦ ਹੀ ਪਵੇਗਾ। ਹਰ ਕਿਸੇ ਨਾਲ ਮਿਲਣਾ ਮਿਜ਼ਾਜ ਨਹੀਂ ਸਾਡਾ, ਕੁਝ ਦੇ ਅਸੀਂ ਲਾਇਕ ਨਹੀਂ, ਕੁਝ ਸਾਡੇ ਲਾਇਕ ਨਹੀਂ। ਸਹਿਣ ਉਦੋਂ ਤੱਕ ਕਰੋ ਜਦੋਂ ਤੱਕ ਮੂੰਹ ਤੋੜ ਦੇਣ ਮੂੰਹ ਤੋੜ ਜਵਾਬ ਦੇਣ ਜੋਗੇ ਨਾ ਹੋ ਜਾਵੋ। ਸੰਸਕਾਰ ਦਿੱਤੇ ਤੋਂ ਬਿਨਾਂ ਸੁਵਿਧਾਵਾਂ ਦੇਣਾ ਇੱਕ ਵਿਨਾਸ਼ ਦਾ ਕਾਰਨ ਬਣਦੀਆਂ ਹਨ। ਬੁਰਾ ਬਣਨ ਵਿੱਚ ਉਦੋਂ ਕੋਈ ਬੁਰਾਈ ਨਹੀਂ ਜਦੋਂ ਸਾਹਮਣੇ ਵਾਲਾ ਦੋਗਲਾ ਹੋਵੇ।
ਜਦੋਂ ਤੱਕ ਤੁਸੀਂ ਕੁਝ ਨਹੀਂ ਬਣੋਗੇ, ਉਦੋਂ ਤੱਕ ਤੁਹਾਡੀ ਕੋਈ ਇੱਜ਼ਤ ਨਹੀਂ ਕਰੇਗਾ, ਕੋਈ ਤੁਹਾਨੂੰ ਮਾਣ ਸਨਮਾਨ ਨਹੀਂ ਦੇਵੇਗਾ। ਆਦਰ ਮਾਣ ਕਰਦੇ ਹਾਂ, ਗੁਲਾਮੀ ਨਹੀਂ। ਜੇ ਸਿਰ 'ਤੇ ਬਿਠਾ ਸਕਦੇ ਹਾਂ ਤਾਂ ਸਿਰ ਤੋਂ ਲਾਹ ਵੀ ਸਕਦੇ ਹਾਂ। ਹੁਸ਼ਿਆਰ ਹੋਣਾ ਚੰਗੀ ਗੱਲ ਹੈ, ਪਰ ਅਗਲੇ ਨੂੰ ਮੂਰਖ ਸਮਝਣਾ ਬਹੁਤ ਵੱਡੀ ਬੇਵਕੂਫੀ ਹੈ। ਤੁਸੀਂ ਕੀ ਹੋ, ਇਹ ਦੂਜਿਆਂ ਨੂੰ ਕਦੇ ਤੈਅ ਨਾ ਕਰਨ ਦਿਓ। ਪਛਤਾਵਾ ਬੋਲੇ ਗਏ ਸ਼ਬਦਾਂ ਦਾ ਹੀ ਹੋਵੇ, ਇਹ ਜ਼ਰੂਰੀ ਨਹੀਂ। ਕਦੇ-ਕਦੇ ਟਾਈਮ 'ਤੇ ਨਾ ਬੋਲਣ ਦਾ ਵੀ ਪਛਤਾਵਾ ਜ਼ਿੰਦਗੀ ਭਰ ਲਈ ਰਹਿੰਦਾ ਹੈ। ਜੋ ਬੁਰਾ ਲੱਗੇ, ਉਸ ਨੂੰ ਛੱਡ ਦਿਓ, ਉਸ ਦਾ ਤਿਆਗ ਕਰ ਦਿਓ, ਚਾਹੇ ਤੁਹਾਡੇ ਵਿਚਾਰ ਹੋਣ, ਤੁਹਾਡੇ ਕਰਮ ਹੋਣ ਜਾਂ ਕੋਈ ਇਨਸਾਨ ਹੋਵੇ। ਇੱਕ ਸੌ ਅੱਠ ਮਣਕਿਆਂ ਦੀ ਮਾਲਾ ਜਪਦੇ ਹੋਏ ਉਹਨਾਂ ਦਾ ਹੀ ਮਨ ਭਟਕਦਾ ਹੈ, ਜਿਨ੍ਹਾਂ ਦਾ ਮਨ ਨੋਟਾਂ ਦੀਆਂ ਗੱਟੀਆਂ ਗਿਣਦੇ ਹੋਏ ਸ਼ਾਂਤ ਰਹਿੰਦਾ ਹੈ, ਇਕਾਗਰ ਰਹਿੰਦਾ ਹੈ। ਇੱਕ ਗੱਲ ਹਮੇਸ਼ਾ ਆਪਣੀ ਜ਼ਿੰਦਗੀ ਵਿੱਚ ਯਾਦ ਰੱਖੋ, ਇੱਕ ਪਰਸੈਂਟ ਨੈਗੇਟਿਵ ਵਿਚਾਰ ਤੁਹਾਡੇ ਨਿਆਨਵੇਂ ਪਰਸੈਂਟ ਪੋਜ਼ੀਟਿਵਿਟੀ ਨੂੰ ਨਸ਼ਟ ਕਰ ਦਿੰਦੀ ਹੈ। ਜੋ ਸਬਰ ਹੁੰਦਾ ਹੈ, ਉਸ ਦੀ ਜ਼ੁਬਾਨ ਇੰਨੀ ਤਾਕਤਵਰ ਹੁੰਦੀ ਹੈ ਕਿ ਸਤਾਉਣ ਵਾਲੇ ਦੀਆਂ ਨਸਲਾਂ ਤੱਕ ਬਰਬਾਦ ਕਰ ਦਿੰਦੀ ਹੈ। ਨਾ ਹੀ ਖੂਬਸੂਰਤ, ਨਾ ਹੀ ਅਮੀਰ ਤੇ ਨਾ ਹੀ ਸ਼ਾਤਿਰ ਬਣਾਇਆ ਹੈ ਰੱਬ ਨੇ, ਪਤਾ ਨਹੀਂ ਕਿਹਦੇ ਵਾਸਤੇ ਬਣਾਇਆ ਹੈ ਮੈਨੂੰ ਰੱਬ ਨੇ। ਇੱਕ ਗੱਲ ਯਾਦ ਰੱਖਣਾ, ਜਦੋਂ ਫੈਸਲਾ ਅਸਮਾਨ ਵਾਲਾ ਕਰਦਾ ਹੈ, ਉਦੋਂ ਜ਼ਮੀਨ ਵਾਲੇ ਦੀਆਂ ਵਕਾਲਤਾਂ ਨਹੀਂ ਚੱਲਦੀਆਂ। ਐਵੇਂ ਨਹੀਂ ਜਨਾਜ਼ਿਆਂ 'ਤੇ ਭੀੜਾਂ ਇਕੱਠੀਆਂ ਹੁੰਦੀਆਂ, ਕਿਉਂਕਿ ਉਦੋਂ ਹਰ ਇਨਸਾਨ ਚੰਗਾ ਹੁੰਦਾ ਹੈ ਚਲੇ ਜਾਣ ਤੋਂ ਬਾਅਦ। ਇਨਸਾਨ ਕਦੇ ਗਲਤ ਨਹੀਂ ਹੁੰਦਾ, ਗਲਤ ਹੁੰਦਾ ਹੈ ਤਾਂ ਉਸਦਾ ਵੇਲਾ ਗਲਤ ਹੁੰਦਾ ਹੈ। ਲੋਕ ਤਾਂ ਐਵੇਂ ਹੀ ਇਨਸਾਨ ਨੂੰ ਗਲਤ ਬਣਾ ਦਿੰਦੇ ਹਨ। ਜਿਵੇਂ ਪਤੰਗ ਉੱਡਦੀ ਹੈ ਤਾਂ ਲੋਕ ਕਹਿ ਦਿੰਦੇ ਹਨ ਪਤੰਗ ਕੱਟ ਗਈ, ਬਲਕਿ ਕੱਟਦੀ ਤਾਂ ਡੋਰ ਹੈ, ਪਤੰਗ ਤਾਂ ਐਵੇਂ ਹੀ ਬਦਨਾਮ ਹੈ। ਜੇ ਵਹਿੰਦੇ ਹੋਏ ਪਾਣੀ ਵਾਂਗੂ ਰਹੋਗੇ ਤਾਂ ਕਚਰਾ ਆਪਣੇ ਆਪ ਹੀ ਕਿਨਾਰਿਆਂ 'ਤੇ ਲੱਗ ਜਾਣਾ ਹੈ। ਜਦੋਂ ਤੁਹਾਡੇ ਆਪਣੇ ਹੀ ਗੱਲਾਂ ਛੁਪਾਉਣ ਲੱਗ ਜਾਣ ਤਾਂ ਸਮਝੋ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਹਨ। ਜੋ ਚੀਜ਼ ਗਲਤ ਹੈ ਸੋ ਗਲਤ ਹੈ। ਕਾਇਰ ਬਣਨ ਨਾਲੋਂ ਚੰਗਾ ਹੈ ਰੌਲਾ ਪਾ ਕੇ ਬਦਤਮੀਜ਼ ਬਣ ਜਾਓ।
ਜਦੋਂ ਆਪਣੇ ਹੀ ਦਗੇਬਾਜ਼ੀਆਂ ਤੇ ਧੋਖੇ ਕਰਦੇ ਹਨ, ਇਸ ਤੋਂ ਵੱਡਾ ਦੁੱਖ ਜ਼ਿੰਦਗੀ ਵਿੱਚ ਹੋਰ ਕੋਈ ਨਹੀਂ ਹੁੰਦਾ। ਵੇਲਾ ਬਦਲਦੇ ਹੋਏ ਕਦੇ ਵੀ ਟਾਈਮ ਨਹੀਂ ਲੱਗਦਾ। ਇਸ ਕਰਕੇ ਕਦੇ ਵੀ ਫੁੱਲੋ ਨਾ ਤੇ ਆਪਣੇ ਜੋ ਸਗੇ ਸੰਬੰਧੀ ਹਨ, ਉਹਨਾਂ ਨੂੰ ਕਦੇ ਵੀ ਭੁੱਲੋ ਨਾ। ਲੋਕਾਂ ਦਾ ਮੂੰਹ ਬੰਦ ਕਰਨ ਨਾਲੋਂ ਆਪਣਿਆਂ ਕੰਨਾਂ ਨੂੰ ਬੰਦ ਕਰ ਲਓ, ਜ਼ਿਆਦਾ ਸੁਖੀ ਰਹੋਗੇ। ਜ਼ਿੰਦਗੀ ਵਿੱਚ ਅਨੁਭਵ ਉਮਰ ਦੇ ਨਾਲ ਨਹੀਂ, ਪਰਿਸਥਿਤੀਆਂ ਦੇ ਨਾਲ ਆਉਂਦਾ ਹੈ। ਅੱਜ ਕੱਲ੍ਹ ਦੀ ਹਕੀਕਤ ਇਹ ਹੈ, ਜੇ ਸੁਣ ਲਿਆ ਤਾਂ ਸੁਲਝ ਗਏ, ਜੇ ਸੁਣਾ ਦਿੱਤਾ ਤਾਂ ਉਲਝ ਗਏ। ਉੱਡਣਾ ਕੋਈ ਮਾੜੀ ਗੱਲ ਨਹੀਂ, ਉੱਡੋ ਓਨਾ ਹੀ ਜਿੱਥੇ ਉੱਡਣ ਨਾਲ ਤੁਹਾਨੂੰ ਜ਼ਮੀਨ ਸਾਫ਼-ਸਾਫ਼ ਦਿਸੇ। ਜਦੋਂ ਵੀ ਇਨਸਾਨ ਮੁਸੀਬਤ ਵਿੱਚ ਹੁੰਦਾ ਹੈ, ਉਸ ਇਨਸਾਨ ਨੂੰ ਸਲਾਹ ਦੀ ਨਹੀਂ, ਸਗੋਂ ਪਿਆਰ ਦੀ ਜ਼ਰੂਰਤ ਹੁੰਦੀ ਹੈ। ਉਸ ਬੁਰੇ ਟਾਈਮ ਵਿੱਚ ਉਸ ਇਨਸਾਨ ਦੇ ਸਲਾਹਕਾਰ ਨਹੀਂ, ਸਗੋਂ ਮਦਦਗਾਰ ਬਣੋ। ਇਸ ਜ਼ਮਾਨੇ ਦੀ ਇਹ ਹਕੀਕਤ ਹੈ ਕਿ ਲੋਕ ਚੰਗਾ ਬਣਨ ਦੀ ਬਜਾਏ ਚੰਗਾ ਦਿਖਾਉਣਾ ਪਸੰਦ ਕਰਦੇ ਹਨ। ਇੱਕ ਹੋਰ ਖਾਸੀਅਤ ਹੈ ਇਸ ਜ਼ਿੰਦਗੀ ਦੀ, ਕਰਜ਼ ਉਹ ਵੀ ਚੁਕਾਉਣੇ ਪੈਂਦੇ ਹਨ ਜਿਹੜੇ ਅਸੀਂ ਜ਼ਿੰਦਗੀ ਵਿੱਚ ਕਦੇ ਲਏ ਹੀ ਨਹੀਂ ਹੁੰਦੇ। ਜੋ ਇਨਸਾਨ ਦੀ ਸਮਝ ਹੁੰਦੀ ਹੈ, ਉਹ ਗਿਆਨ ਤੋਂ ਜ਼ਿਆਦਾ ਹੁੰਦੀ ਹੈ। ਬਹੁਤੇ ਲੋਕ ਤੁਹਾਨੂੰ ਜਾਣਦੇ ਹਨ, ਪਰ ਸਮਝਦਾ ਕੋਈ ਵਿਰਲਾ ਹੀ ਹੈ। ਆਪਣਾ ਪ੍ਰਭਾਵ ਦਮਦਾਰ ਬਣਾਉਣ ਦੀ ਬਜਾਏ ਆਪਣੇ ਸੁਭਾਅ ਨੂੰ ਦਿਲਦਾਰ ਬਣਾਓ। ਇਹ ਜੋ ਦੁਨੀਆ ਹੈ, ਇਹਨੇ ਤਾਂ ਸਤਾਉਂਦੇ ਹੀ ਰਹਿਣਾ, ਪਰ ਤੁਸੀਂ ਹਮੇਸ਼ਾ ਮੁਸਕਰਾਉਂਦੇ ਹੀ ਰਹਿਣਾ। ਟਾਈਮ ਹੈ ਜੋ ਇਹ ਇੱਕ ਛਿੱਕਾ ਹੈ, ਇਹਨੇ ਤਾਂ ਪਲਟਦਾ ਹੀ ਰਹਿਣਾ, ਪਰ ਤੂੰ ਇਹਨੂੰ ਪਲਟਾਉਣ ਦਾ ਹੌਸਲਾ ਰੱਖ। ਸੋ ਅੱਜ ਇੰਨਾ ਹੀ। ਅਗਲੀ ਵੀਡੀਓ ਲੈ ਕੇ ਆਪਾਂ ਫਿਰ ਤੋਂ ਹਾਜ਼ਰ ਹੋਵਾਂਗੇ। ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ ਪਸੰਦ ਆਵੇਗੀ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਨੋਟੀਫਿਕੇਸ਼ਨ ਦੇ ਬੈਲ ਨੂੰ ਪ੍ਰੈਸ ਕਰ ਲੈਣਾ ਤਾਂ ਜੋ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਸੋ ਇਜਾਜ਼ਤ ਚਾਹੁੰਦੀ ਹਾਂ, ਬਹੁਤ ਬਹੁਤ ਧੰਨਵਾਦ।